ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਡੇ ਆਪਣੇ ਚੈਨਲ ਤੇ ਲੈ ਕੇ ਹਾਜ਼ਰ ਹਾਂ ਚੜ੍ਹੈ ਤੁਰੰਗ ਉਡਾਵੈ ਬਾਜ ਨਾਵਲ ਦਾ ਤੀਜਾ ਭਾਗ।
ਸਾਖੀ ਸਿੰਘ ਬਘੇਲ ਕੀ ਔਰ ਭੀ ਦਿਉ ਸੁਣਾਏ। ਹੇ ਤਾਜਾਂ ਤਖਤਾਂ ਦੇ ਮਾਲਕ ਗੁਰ ਭਾਰੀ ਸਤਿਗੁਰ ਸ੍ਰੀ ਹਰਗੋਬਿੰਦ ਸੱਚੇ ਪਾਤਸ਼ਾਹ ਜੀਓ, ਆਪ ਜੀ ਦਾ ਨਿਮਾਣਾ ਬਾਲ ਆਪ ਜੀ ਅੱਗੇ ਝੋਲੀ ਅੱਡ ਖਲੋਤਾ ਹੈ। ਆਪ ਜੀ ਸਮਰੱਥਾ ਬਖਸ਼ੋ ਤਾਂ ਕਿ ਮੈਂ ਸਤਲੁਜ ਦੀ ਰਵਾਨੀ ਲੈ ਕੇ ਜਮਨਾ ਪਾਰ ਕਰਾਂ, ਸਲਤਨਤਾਂ ਤੇ ਤਖਤਾਂ ਨੂੰ ਆਪ ਜੀ ਦੇ ਅਕਾਲ ਤਖਤ ਜੀ ਦੇ ਬੁੰਗੇ ਅੱਗੇ ਨਿਵਾ ਦਿਆਂ, ਤਾਕਤਾਂ ਦੇ ਹੰਕਾਰ ਵਿੱਚ ਤਣੇ ਖਲੋਤੇ ਲਾਲ ਕਿਲ੍ਹੇ ਦੀਆਂ ਨੀਹਾਂ ਹਿਲਾ ਸਕਾਂ। ਬੋਲਦਾ ਬੋਲਦਾ ਉਹ ਰੁਕ ਗਿਆ ਤੇ ਮੁੜ ਥੜਾ ਸਾਹਿਬ ਵੱਲ ਦੇਖਦਾ ਹੋਇਆ ਬੋਲਿਆ, ਹੇ ਧੰਨ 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 ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜੀਓ, ਆਪ ਜੀ ਇਹ ਸੇਵਾ ਮੇਰੀ ਝੋਲੀ ਪਾਓ ਤਾਂ ਕਿ ਦਿੱਲੀ ਵਿੱਚ ਆਪ ਜੀਆਂ ਦੇ ਪਾਵਨ ਸਥਾਨ ਦੁਸ਼ਟਾਂ ਕੋਲੋਂ ਮੁਕਤ ਕਰਵਾਵਾਂ ਤੇ ਮੁੜ ਉਸਾਰ ਕੇ ਪੰਥ ਖਾਲਸੇ ਦੀਆਂ ਖੁਸ਼ੀਆਂ ਹਾਸਲ ਕਰ ਸਕਾਂ। ਤਾਕਤ ਬਖਸ਼ੋ ਸਤਿਗੁਰੂ ਜੀਓ। ਆਖਰੀ ਸਤਰਾਂ ਬੋਲਦਾ ਉਹ ਲਗਾਤਾਰ ਥੜਾ ਸਾਹਿਬ ਵੱਲ ਦੇਖ ਰਿਹਾ ਸੀ। ਹੇ ਉਬਲਦੀਆਂ ਦੇਗਾਂ ਨੂੰ ਠਾਰ ਸਕਣ ਵਾਲੇ ਤੇ ਤਿੱਖੇ ਆਰਿਆਂ ਨੂੰ ਖੁੰਢੇ ਕਰ ਦੇਣ ਵਾਲੇ ਸਿਦਕੀ ਯੋਧਿਓ, ਬਲ ਬਖਸ਼ਿਓ। ਕਲਗੀਧਰ ਸੁਆਮੀ ਬਲ ਬਖਸ਼ਣਗੇ ਯੋਧਿਆ, ਤੇਰੇ ਲੇਖਾਂ ਵਿੱਚ ਨੀਲੇ ਦੀ ਤੇਜ਼ੀ ਲਿਖੀ ਹੈ। ਤੇਰੀ ਬਾਜ ਅੱਖ ਤੋਂ ਵੈਰੀ ਲੁਕਿਆ ਕਰਨਗੇ ਤੇ ਤੇਰੇ ਬੈਠਣ ਲਈ ਆਪਣੇ ਤਖਤ ਖਾਲੀ ਕਰ ਦਿਆ ਕਰਨਗੇ। ਸਤਿਗੁਰ ਦੇ ਤੀਰ ਜਿਹੇ ਵੇਗ ਨਾਲ ਤੂੰ ਸਲਤਨਤਾਂ ਦੀਆਂ ਸਲਤਨਤਾਂ ਪੰਥ ਖਾਲਸੇ ਦੇ ਚਰਨਾਂ ਵਿੱਚ ਝੁਕਾਏਂਗਾ। ਨਵਾਬ ਸਾਹਿਬ ਨੇ ਬਾਲ ਨੂੰ ਗਲ ਨਾਲ ਲਾਉਂਦਿਆਂ ਕਿਹਾ। ਬਾਲ ਨੇ ਨਵਾਬ ਸਾਹਿਬ ਦੇ ਚਰਨ ਸਪਰਸ਼ ਕੀਤੇ। ਅਸ਼ੀਸ਼ ਬਖਸ਼ਿਓ ਪੰਥ ਪਾਤਸ਼ਾਹ ਜੀ, ਆਸ਼ੀਸ਼ ਸ਼ਹੀਦਾਂ ਸਿੰਘਾਂ ਦੀ। ਜਿੱਥੇ ਵੀ ਕਿਤੇ ਸ਼ਹੀਦਾਂ ਦਾ ਕੋਈ ਅਸਥਾਨ ਮਿਲੇ, ਧੂੜ ਚੱਕ ਕੇ ਮੱਥੇ ਨੂੰ ਲਾਵੀਂ। ਸ਼ਹੀਦ ਸਿੰਘ ਤਰੁੱਠ ਗਏ ਤਾਂ ਦਿੱਲੀ ਕੀ ਸੁਰਗਾਪੁਰੀ ਵੀ ਤੈਨੂੰ ਝੁਕ ਕੇ ਸਲਾਮ ਕਰੇਗੀ। ਸ਼ਹੀਦਾਂ ਦਾ ਪੱਲਾ ਨਾ ਛੱਡੀਂ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਧੰਨ ਧੰਨ 96 ਕਰੋੜੀ ਖਾਲਸਾ ਜੀ ਦੇ ਚਰਨਾਂ ਨੂੰ ਭਾਵੇ। ਸਤਿ ਸ਼੍ਰੀ ਅਕਾਲ। ਅਕਾਲ ਬੁੰਗੇ ਤੋਂ ਕਿਸੇ ਮਹਾਕਾਲ ਸਿੰਘ ਨੇ ਜੈਕਾਰਾ ਛੱਡਿਆ। ਸਤਿ ਸ਼੍ਰੀ ਅਕਾਲ ਕਹਿੰਦਿਆਂ ਨਵਾਬ ਸਾਹਿਬ ਨੇ ਹੱਥ ਧਰਤੀ ਨੂੰ ਛੂਹ ਕੇ ਮੱਥੇ ਨੂੰ ਲਾਇਆ। ਬਾਲ ਨੇ ਵੀ ਉਵੇਂ ਹੀ ਕੀਤਾ।
ਕੁਝ ਸਮੇਂ ਮਗਰੋਂ ਉਸ ਨੇ ਨਵਾਬ ਸਾਹਿਬ ਤੋਂ ਆਗਿਆ ਲਈ। "ਸਤਿਗੁਰ ਭਲੀ ਕਰੇ," ਆਖਦਿਆਂ ਨਵਾਬ ਸਾਹਿਬ ਨੇ ਬਾਲ ਦੇ ਮੋਢੇ ਉੱਤੇ ਹੱਥ ਰੱਖਿਆ। ਬਾਲ ਨੂੰ ਜਾਪਿਆ ਜਿਵੇਂ ਉਸ ਅੰਦਰ ਅੰਤਾਂ ਦੀ ਤਾਕਤ ਆ ਗਈ ਹੋਵੇ ਤੇ ਨਾਲ ਹੀ ਇੱਕ ਵੱਡੀ ਜ਼ਿੰਮੇਵਾਰੀ ਵੀ ਉਸ ਸਿਰ ਆਣ ਪਈ ਹੋਵੇ। ਉਹ ਨਵਾਬ ਸਾਹਿਬ ਵੱਲ ਦੇਖਣ ਲੱਗਾ। ਦੋਵੇਂ ਮੁਸਕਰਾਏ ਤੇ ਬਾਲ ਅਗਲੇ ਸਫ਼ਰ ਲਈ ਵਿਦਾ ਹੋ ਗਿਆ। "ਹੁਣ ਮੈਂ ਘਰ ਨਹੀਂ, ਚਮਕੌਰ ਸਾਹਿਬ ਜਾਵਾਂਗਾ," ਉਸ ਨੇ ਨਾਲ ਆਏ ਬਾਪੂ ਨੂੰ ਕਿਹਾ। "ਚਮਕੌਰ ਸਾਹਿਬ ਕਿਵੇਂ ਸ਼ੇਰਾ?" "ਨਵਾਬ ਸਾਹਿਬ ਨੇ ਕਿਹਾ ਨਾ ਕਿ ਸ਼ਹੀਦਾਂ ਦੇ ਚਰਨ ਫੜ। ਉਹਨਾਂ ਤੋਂ ਵੱਡੀ ਕੋਈ ਤਾਕਤ ਨਹੀਂ। ਫਿਰ ਚਮਕੌਰ ਤੋਂ ਵੱਡੀ ਥਾਂ ਕਿਹੜੀ ਹੈ ਸ਼ਹੀਦਾਂ ਨੂੰ ਨਮਸਕਾਰ ਕਰਨ ਲਈ?" ਇਹ ਕਹਿੰਦਿਆਂ ਬਾਲ ਨੇ ਬਾਪੂ ਨੂੰ ਫਤਿਹ ਬੁਲਾਈ ਤੇ ਚਮਕੌਰ ਦੇ ਰਾਹ ਪੈ ਗਿਆ। ਚਮਕੌਰ ਪਹੁੰਚਦਿਆਂ ਕਿਸੇ ਸਥਾਨਕ ਵਾਸੀ ਰਾਹਗੀਰ ਨੂੰ ਪੁੱਛਿਆ, "ਕੱਚੀ ਗੜ੍ਹੀ ਦਾ ਰਾਹ ਕਿਹੜਾ ਹੈ ਜੀ?" "ਸਿਦਕ ਪੱਕਾ ਚਾਹੀਦਾ ਸ਼ੇਰਾ ਕੱਚੀ ਗੜ੍ਹੀ ਵੱਲ ਜਾਣ ਲਈ, ਇਹ ਕੋਈ ਆਮ ਰਾਹ ਨਹੀਂ," ਰਾਹਗੀਰ ਬੋਲਿਆ। ਬਾਲ ਹੁਣ ਚੁੱਪ ਸੀ। ਰਾਹਗੀਰ ਨੂੰ ਜਾਪਿਆ ਕਿ ਕਿਤੇ ਬਾਲ ਦੇ ਮਨ ਨੂੰ ਗੱਲ ਹੋਰ ਤਰ੍ਹਾਂ ਲੱਗ ਗਈ, ਸੋ ਉਹ ਬੋਲਿਆ, "ਸ਼ਹੀਦਾਂ ਨੂੰ ਨਮਸਕਾਰ ਕਰਨ ਆਇਆਂ ਸ਼ੇਰਾ ਜੀ।" "ਚਮਕੌਰ ਦਾ ਤਾਂ ਕਣ-ਕਣ ਸ਼ਹੀਦਾਂ ਦੀ ਰਤ ਨਾਲ ਰੰਗਿਆ ਹੋਇਆ ਸ਼ੇਰਾ। ਜਿੱਥੇ ਖਲੋਤਾ ਹੈਂ ਭਾਵੇਂ ਉਹੀ ਮਿੱਟੀ ਚੁੱਕ ਕੇ ਮੱਥੇ ਨੂੰ ਛੁਹਾ ਲੈ, ਸਾਰੀ ਪਵਿੱਤਰ ਹੈ।" ਰਾਹਗੀਰ ਹਜੇ ਬੋਲ ਰਿਹਾ ਸੀ ਕਿ ਬਾਲ ਨੇ ਹੱਥ ਧਰਤੀ ਨੂੰ ਛੁਹਾ ਮੱਥੇ ਨੂੰ ਲਾਇਆ। "ਕਹਿੰਦੇ ਨੇ ਦਲ ਖਾਲਸਾ ਜਦ ਚਮਕੌਰ ਦੀ ਜੂਹ ਵਿੱਚ ਵੜਦੈ ਤਾਂ ਸਾਰੇ ਸਿੰਘ ਆਪਣੇ ਜੋੜੇ ਲਾਹ ਦਿੰਦੇ ਨੇ। ਸ਼ਹੀਦਾਂ ਦੇ ਡੁੱਲ੍ਹੇ ਲਹੂ 'ਤੇ ਜੁੱਤੀਆਂ ਨਾਲ ਕਿਵੇਂ ਤੁਰਨ? ਤੂੰ ਸ਼ੇਰਾ ਉਹ ਪਹੀ ਤੋਂ ਖੱਬੇ ਹੋ ਜਾਈਂ, ਸਾਹਮਣੇ ਗੜ੍ਹੀ ਦਿਸ ਪਊ। ਨਾਲੇ ਹੁਣ ਉਹ ਕੱਚੀ ਨਹੀਂ ਰਹੀ, ਹੁਣ ਤਾਂ ਉਹ ਇੰਨੀ ਪੱਕੀ ਹੋ ਗਈ ਹੈ ਕਿ ਦੁਨੀਆ ਰਹੇ ਨਾ ਰਹੇ, ਇਸ ਗੜ੍ਹੀ ਦਾ ਨਾਂ ਜ਼ਰੂਰ ਰਹੂ। ਸਾਡੇ ਬਜ਼ੁਰਗ ਆਖਦੇ ਹੁੰਦੇ ਸਨ ਕਿ ਦੇਵਤੇ ਅਕਾਲ ਪੁਰਖ ਤੋਂ ਵਰ ਮੰਗਿਆ ਕਰਦੇ ਹਨ ਕਿ ਉਹਨਾਂ ਦੀ ਝੋਲੀ ਚਮਕੌਰ ਦੀਆਂ ਧੂੜਾਂ ਪੈਣ, ਉਹਨਾਂ ਦੇ ਮੱਥਿਆਂ ਨੂੰ ਸ਼ਹੀਦਾਂ ਦੇ ਲਹੂ ਦਾ ਤਿਲਕ ਮਿਲੇ। ਤੇ ਰਾਹ ਦੱਸਦੇ ਰਾਹਗੀਰ ਨੇ ਖੱਬੇ ਪਾਸੇ ਵੱਲ ਨੂੰ ਦੇਖਦਿਆਂ ਹੱਥ ਜੋੜੇ ਤੇ ਅੱਗੇ ਲੰਘ ਗਿਆ। ਬਾਲ ਨੇ ਜੋੜੇ ਉੱਥੇ ਹੀ ਲਾਹ ਦਿੱਤੇ ਤੇ ਦੱਸੇ ਰਾਹ ਕੰਨੀ ਤੁਰ ਪਿਆ। ਗੜ੍ਹੀ ਉਸ ਦੇ ਸਾਹਮਣੇ ਸੀ, ਨੇੜੇ ਆ ਗਿਆ, ਗੋਡਿਆਂ ਭਾਰ ਹੋਇਆ ਤੇ ਗੜ੍ਹੀ ਦੇ ਬਾਹਰਲੇ ਮੈਦਾਨ ਦੀ ਮਿੱਟੀ ਚੁੱਕ ਕੇ ਮੱਥੇ ਨੂੰ ਲਾਉਣ ਲੱਗਾ। ਉਸ ਦਾ ਚਿੱਤ ਕਰ ਰਿਹਾ ਸੀ ਕਿ ਮਿੱਟੀ ਸਾਰੇ ਪਿੰਡੇ 'ਤੇ ਮਲ ਲਵੇ, ਹੋ ਸਕਦੈ ਸ਼ਹੀਦਾਂ ਦੇ ਲਹੂ ਦਾ ਕੋਈ ਕਤਰਾ ਮੇਰੇ ਪਿੰਡੇ ਨੂੰ ਛੋਹ ਜਾਵੇ ਤੇ ਮੈਂ। ਉਹ ਹਜੇ ਸੋਚ ਹੀ ਰਿਹਾ ਸੀ ਕਿ ਇੱਕ ਆਵਾਜ਼ ਆਈ, "ਇਹ ਕਿੰਨੇ ਸੰਨਿਆਸੀ ਸਾਧੂ ਦੇ ਧੂਣੇ ਦੀ ਭਭੂਤ ਨਹੀਂ ਭਾਈ, ਸਿੰਘਾਂ ਕੇ ਕੰਨ ਪੜਵਾ ਕੇ ਪਹਾੜਾਂ ਵੱਲ ਤੋਰ ਦੇਵੇਗੀ।"
ਸ਼ਹੀਦਾਂ ਦੀ ਰਤ ਨਾਲ ਰੰਗੀ ਮਿੱਟੀ ਹੈ। ਪਿੰਡੇ ਥਾਣੀ ਜੇ ਥੋੜ੍ਹਾ ਜਿਹਾ ਵੀ ਛੋਹ ਗਈ ਤਾਂ ਕੰਬਣੀ ਛੇੜ ਦੇਵੇਗੀ ਤੇ ਅੰਦਰ ਐਸੀ ਅੱਗ ਬਾਲ ਦੇਵੇਗੀ ਕਿ ਘਰ ਘੋੜੇ ਦੀ ਕਾਠੀ 'ਤੇ ਪਾਉਣਾ ਪਊ। ਬਾਲ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਆਵਾਜ਼ ਉਸ ਦੇ ਅੰਦਰੋਂ ਆ ਰਹੀ ਹੈ ਕਿ ਕਿਤੇ ਬਾਹਰੋਂ। ਉਸ ਨੇ ਬਿਨਾਂ ਕੋਈ ਸ਼ੰਕਾ ਕੀਤਾ ਹੋਰ ਸੁਣਨ ਦੀ ਕੋਸ਼ਿਸ਼ ਕੀਤੀ। ਯਾਦ ਹੈ ਮਾਧੋ ਦਾਸ, ਮਹਾਰਾਜ ਨੇ ਇਸ ਲਹੂ ਰੱਤੀ ਮਿੱਟੀ ਦੀ ਇੱਕ ਝਲਕ ਦਿਖਾਈ ਸੀ ਤੇ ਉਹ ਬੰਦਾ ਬਣ ਗਿਆ ਸੀ, ਤੇ ਬੰਦਾ ਵੀ ਐਸਾ ਕਿ ਮੁਗਲਾਂ ਦੇ ਤੰਬੂ ਕਨਾਤਾਂ ਝੱਗ ਦੇ ਬਲਬਲਿਆਂ ਵਾਂਗ ਉਡਾ ਦਿੱਤੇ ਸਨ। ਮਾਧੋ ਦਾਸ ਦੇ ਡੇਰੇ ਵਿੱਚ ਸਿੰਘਾਂ ਨੇ ਬੱਕਰੇ ਝਟਕਾਏ ਤਾਂ ਉਹ ਅੱਗ ਬਗੋਲਾ ਹੋ ਗਿਆ ਤੇ ਆਖਣ ਲੱਗਾ ਕਿ ਇਹਨਾਂ ਮੇਰਾ ਡੇਰਾ ਅਪਵਿੱਤਰ ਕਰ ਦਿੱਤਾ ਹੈ। ਤਾਂ ਮਹਾਰਾਜ ਨੇ ਬਸ ਇੱਕ ਛਿਣ ਲਈ ਉਸ ਦੇ ਮੱਥੇ 'ਤੇ ਹੱਥ ਲਾਇਆ। ਪਲ ਭਰ ਲਈ ਮਾਧੋ ਦਾਸ ਨੇ ਅੱਖਾਂ ਮੀਚੀਆਂ ਤੇ ਇਹਨਾਂ ਕੁਝ ਪਲਾਂ ਵਿੱਚ ਹੀ ਉਸ ਨੂੰ ਚਮਕੌਰ ਦੀ ਮਿੱਟੀ ਦੀ ਬਸ ਇੱਕ ਝਲਕ ਮਿਲ ਗਈ ਸੀ। ਤੇ ਫੇਰ ਮਹਾਰਾਜ ਬੋਲੇ, ਹੁਣ ਕੀ ਕਹਿਣਾ ਹੈ ਤੁਹਾਡਾ ਬੈਰਾਗੀ ਜੀ? ਮਾਫ਼ੀ ਦਿਓ ਸਤਿਗੁਰ, ਬੇਨਤੀ ਹੈ ਕਿ ਬੈਰਾਗੀ ਨਾ ਆਖੋ। ਤੇ ਫਿਰ ਕੀ ਕਹਾਂ ਬੈਰਾਗੀ ਜੀ? ਬੰਦਾ ਕਹੋ ਮਹਾਰਾਜ, ਹੁਣ ਮੈਂ ਤੁਹਾਡਾ ਬੰਦਾ ਹਾਂ। ਬੈਰਾਗ ਤਾਂ ਕਦੋਂ ਦਾ ਉਡਾਰੀ ਮਾਰ ਗਿਆ, ਹੁਣ ਤਾਂ ਰਗਾਂ ਵਿੱਚ ਬਸ ਬੀਰ ਰਸ ਤਰਥੱਲੀ ਮਚਾ ਰਿਹਾ ਹੈ। ਤੇ ਉਸ ਦੀਆਂ ਅੱਖਾਂ ਵਿੱਚੋਂ ਵਹਿੰਦੇ ਨੀਰ ਨੇ ਮਹਾਰਾਜ ਦੇ ਚਰਨ ਧੋ ਦਿੱਤੇ। ਬੰਦਾ ਹੁਣ ਕੀ ਕਰਨਾ ਚਾਹੁੰਦਾ ਹੈ? ਸਤਿਗੁਰ ਪੁੱਛਿਆ। ਮੇਰੀਆਂ ਅੱਖਾਂ ਵਿੱਚ ਦੇਖੋ ਸਤਿਗੁਰੂ, ਕੀ ਇਹਨਾਂ ਵਿੱਚੋਂ ਲਹੂ ਨਹੀਂ ਚੋ ਰਿਹਾ? ਕੀ ਮੇਰੇ ਮੱਥੇ ਵਿੱਚੋਂ ਅੰਗਿਆਰ ਨਹੀਂ ਨਿਕਲ ਰਹੇ? ਮੈਨੂੰ ਆਪਣੇ ਭੱਥੇ ਵਿੱਚੋਂ ਸਿਰਫ 5 ਤੀਰ ਬਖਸ਼ ਦਿਓ, ਸਿਰਫ 5। ਜੇ ਮੈਨੂੰ ਛੇਵੇਂ ਦੀ ਲੋੜ ਪੈ ਗਈ ਤਾਂ ਆਪਣਾ ਬੰਦਾ ਨਾ ਜਾਣਿਓ। ਜੜ੍ਹ ਤਾਂ ਉਹਨਾਂ ਦੀ ਤੁਸੀਂ ਪਹਿਲਾਂ ਹੀ ਪੁੱਟ ਆਏ ਹੋ ਤੀਰ ਦੀ ਨੋਕ ਨਾਲ। ਮੈਂ ਤਾਂ ਬਸ ਤੁਹਾਡੇ 5 ਤੀਰਾਂ ਦੀ ਅਗਨ ਨਾਲ ਉਹਨਾਂ ਡਿੱਗੇ ਪਿਆਂ ਨੂੰ ਚੱਕ ਕੇ ਬਾਲਣ ਹੀ ਬਣਾਉਣਾ ਹੈ। ਤੇ ਦੇਖ ਲੈ ਸਿੰਘਾ, ਫਿਰ ਬੰਦੇ ਨੇ ਸਰਹੰਦ ਦਾ ਕੀ ਹਸ਼ਰ ਕੀਤਾ। ਜੇ ਹਜੇ ਵੀ ਇਹ ਮਿੱਟੀ ਪਿੰਡੇ 'ਤੇ ਮਲਣ ਦਾ ਚਿੱਤ ਹੈ ਤਾਂ ਮਲ ਲੈ, ਪਰ ਘਰੇ ਫਤਿਹ ਭਿਜਵਾ ਦੇ। ਬਾਲ ਨੇ ਆਪਣਾ ਮੱਥਾ ਗੜ੍ਹੀ ਦੇ ਮੂਹਰਲੇ ਮੈਦਾਨ ਵਿੱਚ ਟੇਕ ਦਿੱਤਾ। ਮੇਰਾ ਸਮਰਪਣ ਹੈ ਸ਼ਹੀਦੋ, ਤਾਕਤ ਤੁਸਾਂ ਹੀ ਬਖਸ਼ਣੀ ਹੈ। ਸਿਰ ਮੇਰਾ ਨਹੀਂ ਸਤਿਗੁਰ ਦਾ ਹੈ। ਇੱਕ ਜਨਮ ਦੀ ਕੀ ਬਾਤ ਹੈ, ਜਿੰਨੇ ਮਿਲਣ ਸਭ ਤੁਹਾਡੇ ਲੇਖੇ, ਪੰਥ ਦੇ ਲੇਖੇ। ਤੁਸੀਂ ਬਾਂਹ ਫੜੋ, ਸਭ ਪਾਸਿਓਂ ਛੁਡਵਾ ਕੇ ਹੀ ਆਇਆ ਹਾਂ, ਉਹ ਬੋਲਿਆ। ਗੜ੍ਹੀ ਵੱਲੋਂ ਹਵਾ ਦਾ ਇੱਕ ਬੁੱਲਾ ਆਇਆ, ਜਿਸ ਵਿੱਚ ਸਰਬਲੋ ਦੀ ਮਹਿਕ ਘੁਲੀ ਹੋਈ ਸੀ। ਉਹ ਵਿਸਮਾਦ ਵਿੱਚ ਚਲਾ ਗਿਆ ਤੇ ਉੱਥੇ ਹੀ ਚੌਂਕੜਾ ਮਾਰ ਬੈਠ ਗਿਆ। ਉਸ ਨੂੰ ਨਗਾਰਿਆਂ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ। ਮੁਗਲਾਂ ਦੇ ਨਰਸਿੰਘਿਆਂ ਲੂੰ ਕੰਡੇ ਖੜ੍ਹੇ ਹੋ ਰਹੇ ਸਨ।
ਗੜ੍ਹੀ ਦੇ ਦਰਵਾਜ਼ੇ ਖੁੱਲ੍ਹੇ। ਗੁਰੂ ਬਾਹਰ ਆ ਰਿਹਾ ਹੈ ਦਾ ਰੌਲਾ 10 ਲੱਖ ਮੁਗਲਾਂ ਵਿੱਚ ਫੈਲ ਗਿਆ। ਕਿਸੇ ਨੂੰ ਕੁਝ ਪਤਾ ਨਾ ਲੱਗੇ ਕਿ ਕਿੱਧਰ ਜਾਣਾ ਹੈ। ਜਿਹਨੂੰ ਜਿੱਧਰ ਰਾਹ ਮਿਲਿਆ ਭੱਜਿਆ। ਕੌਣ ਹੋਵੇ ਗੁਰੂ ਦੇ ਮੂਹਰੇ, ਭੱਜਦੇ ਪਠਾਣ ਬੋਲੇ। ਪਰ ਗੜ੍ਹੀ ਵਿੱਚੋਂ ਪੰਜ ਸਿੰਘ ਨਿਕਲੇ। ਬਸ ਪੰਜ? ਕੁਝ ਮੁਗਲ ਫੌਜਦਾਰ ਬੋਲੇ। ਇਹਨਾਂ ਪੰਜਾਂ 10 ਲੱਖ ਦੀ ਬੱਸ ਕਰਵਾ ਦਿੱਤੀ। ਇਹਨਾਂ ਵਿੱਚ ਤਾਂ ਗੁਰੂ ਨਹੀਂ ਸੀ, ਮੁਗਲ ਬੋਲੇ। ਜ਼ਰੂਰ ਹੋਵੇਗਾ ਕਿਸੇ ਕਰਾਮਾਤ, ਬਿਨਾਂ ਕੋਈ 5 ਲੱਖਾਂ ਨਾਲ ਐਵੇਂ ਨਹੀਂ ਲੜ ਸਕਦੇ, ਕੁਝ ਹੋਰ ਬੋਲੇ। ਸਿੰਘਾਂ ਜੈਕਾਰੇ ਗਜਾਏ, ਸਿੰਘ ਗਰਜੇ ਤੇ ਬੱਦਲਾਂ ਨੂੰ ਆਪਣੀ ਗਰਜ ਤੇ ਸ਼ਰਮ ਆਈ। ਦਰਵਾਜ਼ੇ ਫੇਰ ਖੁੱਲ੍ਹੇ। ਗੁਰੂ ਆ ਰਿਹਾ ਹੈ ਦਾ ਰੌਲਾ ਫੇਰ ਫੈਲਿਆ। ਉਹੀ ਵਾਰਤਾ ਫੇਰ ਵਰਤਿਆ। ਪੰਜਾਂ ਅੱਗੇ ਲੱਖਾਂ ਦੀ ਭਿਆਂ ਹੋ ਰਹੀ ਸੀ। ਸ਼ਹਾਦਤ ਨੂੰ ਗਲਵੱਕੜੀ ਪਾਉਂਦਿਆਂ ਸਿੰਘਾਂ ਮੁੜ ਜੈਕਾਰੇ ਗਜਾਏ। ਬੱਦਲ ਫੇਰ ਸ਼ਰਮਾਏ। ਜਦ ਗੁਰੂ ਆਇਆ ਤਾਂ ਕੀ ਹੋਵੇਗਾ? ਮੁਗਲ ਭੈ ਵਿੱਚ ਡੁੱਬਦੇ ਜਾ ਰਹੇ ਸਨ। ਦਰਵਾਜ਼ਾ ਖੁੱਲ੍ਹਿਆ। ਇਸ ਤੋਂ ਪਹਿਲਾਂ ਕਿ ਮੁਗਲਾਂ ਵਿੱਚ ਫੇਰ ਰੌਲਾ ਫੈਲਦਾ, ਇੱਕ ਜਰਵਾਣੇ ਘੋੜੇ ਨੇ ਦਰਵਾਜ਼ੇ ਤੋਂ ਛਾਲ ਮਾਰੀ ਤੇ ਸਿੱਧਾ ਜੰਗ ਦੇ ਮੈਦਾਨ ਵਿੱਚ ਆ ਲੱਥਾ। ਇਹ ਘੋੜਾ ਤਾਂ ਨਹੀਂ ਸੀ, ਇਹ ਤਾਂ ਕੁਝ ਹੋਰ ਸੀ। ਮੋਰ ਦੇ ਖੰਭਾਂ ਦੀ ਪੂੰਛ, ਸ਼ੇਰ ਦੇ ਪੰਜਿਆਂ ਜਿਹੇ ਸੁੰਮ, ਹਾਥੀ ਜਿਹੀ ਤਾਕਤ ਤੇ ਦਿਓਆਂ ਜਿਹਾ ਕੱਦ, ਇਹ ਘੋੜਾ ਕੱਦ ਸੀ। ਇਸ ਨੂੰ ਲਗਾਮ ਖਿੱਚ ਕੇ ਨਹੀਂ ਦੱਸਣਾ ਪੈ ਰਿਹਾ ਸੀ ਕਿ ਕਿੱਧਰ ਜਾਣਾ ਹੈ। ਆਪਣੀ ਮੰਜ਼ਿਲ ਇਸ ਨੂੰ ਪਤਾ ਸੀ। ਜਿਉਂ ਹੀ ਇਹ ਮੈਦਾਨ ਵਿੱਚ ਲੱਥਾ ਤਾਂ ਜੰਗ ਦਾ ਨਕਸ਼ਾ ਬਦਲ ਗਿਆ। ਕਈ ਲੂੰਬੜ ਤੇ ਲੱਕੜਬੱਗਿਆਂ ਦੀਆਂ ਧੌਣਾਂ ਇਸ ਨੇ ਆਪਣੇ ਜਬਾੜਿਆਂ ਨਾਲ ਮਰੋੜ ਦਿੱਤੀਆਂ ਤੇ ਜੋ ਪੌੜਾਂ ਹੇਠ ਆ ਗਿਆ, ਉਸ ਦਾ ਉਹ ਹਾਲ ਕੀਤਾ ਜੋ ਚੱਕੀ ਦੇ ਪੁੜ ਕਣਕ ਦੇ ਦਾਣਿਆਂ ਦਾ ਕਰਦੇ ਹਨ। ਹਜ਼ਾਰਾਂ ਚਿੜੀਆਂ ਦਰੱਖਤਾਂ ਤੋਂ ਉੱਡੀਆਂ ਜਦ ਐਸੇ ਘੋੜੇ ਤੇ ਸਵਾਰ ਕਲਗੀਧਰ ਜੀ ਦਾ ਬਾਜ ਮੈਦਾਨ ਵਿੱਚ ਆਇਆ। ਉਸ ਦੀ ਚੀਂ ਨੇ ਲੱਖਾਂ ਘੁੱਗੀਆਂ ਦੇ ਸਾਹ ਸੁਕਾ ਦਿੱਤੇ। ਵੱਡੇ ਵੱਡੇ ਤੀਰਅੰਦਾਜ਼ ਤੇ ਨਿਸ਼ਾਨੇਬਾਜ਼ ਇਸ ਬਾਜ ਦੀ ਤੇਜ਼ੀ ਤੋਂ ਮਾਰ ਖਾ ਗਏ। ਇਹ ਸਾਹਿਬ ਅਜੀਤ ਸਿੰਘ ਜੀ ਸੀ। ਉਸ ਨੇ ਬਰਛੀ ਲਹਿਰਾਈ ਤਾਂ ਬੱਦਲੋਂ ਡਿੱਗਦੀ ਬਿਜਲੀ ਨੇ ਉਸ ਬਰਛੀ ਦੀ ਚਮਕ ਨੂੰ ਨਮਸਕਾਰ ਕੀਤੀ। ਇਹ ਬਰਛੀ ਸਾਡਾ ਸਾਰਾ ਲਸ਼ਕਰ ਤਬਾਹ ਕਰ ਦੇਵੇਗੀ, ਕੋਈ ਤਾਂ ਰੋਕੋ ਇਸ ਨੂੰ, ਪਠਾਣ ਕੁਰਲਾਏ।
ਇਹ ਅਜੀਤ ਨਹੀਂ, ਅਜ਼ਰਾਇਲ ਹੈ। ਸਾਡੇ ਲਈ ਮੌਤ ਦੇ ਫਰਮਾਨ ਲਿਆਇਆ ਹੈ। ਮੁਗਲਾਂ ਨੂੰ ਸਾਹਿਬ ਅਜੀਤ ਸਿੰਘ ਵਿੱਚੋਂ ਮੌਤ ਦਾ ਦੇਵਤਾ ਇਜ਼ਰਾਇਲ ਦਿਸ ਰਿਹਾ ਸੀ। ਜਿਉਂਦੇ ਕੰਬ ਰਹੇ ਸਨ ਅਤੇ ਮਰ ਗਏ ਸ਼ੁਕਰ ਮਨਾ ਰਹੇ ਸਨ। ਸ਼ੁਕਰ ਹੈ ਸਾਨੂੰ ਇਸ ਦਾ ਸਾਹਮਣਾ ਨਹੀਂ ਕਰਨਾ ਪਿਆ। ਜਾਨ ਬਚਾ ਰਹੇ ਮੁਗਲ ਜੰਗ ਦੇ ਮੈਦਾਨ ਵਿੱਚ ਸਾਹਿਬ ਦੇ ਘੋੜੇ ਤੋਂ ਦੂਰ ਭੱਜ ਰਹੇ ਸਨ। ਇਸ ਦੇ ਸਾਹਮਣੇ ਕੌਣ ਹੋਵੇ? ਅਸਮਾਨੀ ਬਿਜਲੀ ਆਪਣੀ ਤੇਜ਼ੀ ਇਸ ਦੀ ਬਰਛੀ ਤੋਂ ਲੈਂਦੀ ਹੈ। ਮੁਗਲਾਂ ਦੇ ਸਿਰ ਧੜ ਜੰਗੇ ਮੈਦਾਨ ਵਿੱਚ ਉੱਡਦੇ ਫਿਰ ਰਹੇ ਸਨ। ਸਵਰਗਾਂ ਵਿੱਚ ਹਲਚਲ ਮਚ ਗਈ ਸੀ। ਕੀ ਦੌਦ, ਕੀ ਭੀਮ ਤੇ ਕੀ ਨਲ, ਸਭ ਹੀ ਸਾਹਿਬ ਦੀ ਬਰਛੀ ਤੋਂ ਕੁਰਬਾਨ ਜਾ ਰਹੇ ਸਨ। ਇਹਦਾ ਸਿਰ ਲਾਹਿਆ, ਉਹਦਾ ਤਣ ਚੀਰਿਆ, ਉਸਦਾ ਸੀਨਾ ਛੇਕ ਗਈ। ਨਾ ਉਸ ਨੂੰ ਲੋਹ ਟੋਪ ਰੋਕ ਸਕੇ ਤੇ ਨਾ ਸੰਜੋਆਂ। ਵਾਹ! ਸਾਹਿਬ ਅਜੀਤ ਸਿੰਘ ਦੇ ਵਾਰ ਦੇਖ ਕੇ ਗੜ੍ਹੀ 'ਤੇ ਖਲੋਤੇ ਕਲਗੀਧਰ ਜੀ ਦੀ ਆਵਾਜ਼ ਆਈ, ਸ਼ਾਬਾਸ਼! ਸਾਹਿਬ ਦੇ ਜੰਗੀ ਜੌਹਰਾਂ ਨੂੰ ਮਹਾਰਾਜ ਨੇ ਥਾਪੜਾ ਦਿੱਤਾ। ਪਿੱਛੋਂ ਵਾਰ ਕਰੋ, ਪਿੱਠ 'ਤੇ ਹਮਲਾ ਕਰੋ, ਸਾਹਮਣਿਓਂ ਇਸ ਕਾਬੂ ਨਹੀਂ ਆਉਣਾ। ਮੁਗਲ ਫੌਜਦਾਰ ਚੀਕੇ। ਮਾਨੋ ਸੈਂਕੜੇ ਤੀਰ ਬਰਛੀਆਂ ਪਿੱਛੋਂ ਆਈਆਂ ਤੇ ਸਾਹਿਬ ਅਜੀਤ ਦੀ ਦੇਹ ਦੇ ਪਾਰ ਹੋ ਗਈਆਂ। ਤੈਨੂੰ ਪਤੈ ਪੰਜਾਬ ਦੀ ਮਿੱਟੀ ਐਨੀ ਜ਼ਰਖੇਜ਼ ਕਿਉਂ ਹੈ? ਇੱਕ ਆਵਾਜ਼ ਬਾਲ ਨੂੰ ਸੁਣਾਈ ਦਿੱਤੀ ਤੇ ਉਹ ਉੱਪਰ ਗੜ੍ਹੀ ਵੱਲ ਦੇਖਣ ਲੱਗਾ। ਕਿਉਂਕਿ ਇਹ ਸ਼ਹੀਦਾਂ ਦੀ ਰਤ ਨਾਲ ਸਿੰਜੀ ਗਈ ਹੈ। ਧੰਨ ਸ਼ਹੀਦੋ ਸਿੰਘੋ! ਆਖ ਉਸ ਨੇ ਹੱਥ ਜੋੜੇ ਤੇ ਚਮਕੌਰ ਦੇ ਉਸੇ ਮੈਦਾਨ ਵਿੱਚ ਸ਼ਹੀਦਾਂ ਦੀ ਰਤ ਰੰਗੀ ਮਿੱਟੀ ਉੱਤੇ ਲੰਮਾ ਪੈ ਗਿਆ। ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ। ਤੜਕੇ ਅੰਮ੍ਰਿਤ ਵੇਲੇ ਉਸ ਦੀ ਜਾਗ ਇਹਨਾਂ ਬੋਲਾਂ ਨਾਲ ਖੁੱਲ੍ਹੀ। ਹੁਣ ਉਹ ਕਿੱਥੇ ਗਏ ਹੋਣਗੇ? ਉਹ ਸੋਚ ਰਿਹਾ ਸੀ ਕਿ ਉਹ ਰਾਹੀ ਆਇਆ ਜਿਸਨੇ ਉਸਨੂੰ ਗੜ੍ਹੀ ਦਾ ਰਾਹ ਦੱਸਿਆ ਸੀ। ਇੱਥੋਂ ਉਹ ਖਿਦਰਾਣੇ ਦੀ ਢਾਬ ਗਏ ਸਨ। ਉਹ ਰਾਹੀ ਬੋਲਿਆ, ਪਿੱਛਾ ਕਰ ਏਸ ਹਵਾ ਦਾ ਤੇ ਉੱਥੇ ਪਹੁੰਚ ਜਾਏਂਗਾ। ਉਹ ਤੁਰਿਆ, ਹਵਾ ਦੇ ਮਗਰ-ਮਗਰ ਤੁਰਿਆ, ਚਾਨਣ ਦਾ ਪਿੱਛਾ ਕਰਦਿਆਂ ਤੁਰਿਆ ਤੇ ਖਿਦਰਾਣੇ ਦੀ ਢਾਬ ਆ ਗਿਆ। 40 ਸ਼ਹੀਦਾਂ ਦੇ ਸਸਕਾਰ ਵਾਲੀ ਥਾਂ ਦੇ ਬਾਹਰ ਬੈਠੀ ਬੀਬੀ ਚਰਨ ਕੁੰਡ ਵਿੱਚੋਂ ਜਲ ਲੈ ਲੈ ਕੇ ਗੋਦ ਵਿੱਚ ਪਏ ਬਾਲ ਦੇ ਅੱਖਾਂ ਅਤੇ ਮੂੰਹ ਵਿੱਚ ਪਾ ਰਹੀ ਹੈ। ਇਹ ਤੁਸੀਂ ਕੀ ਕਰ ਰਹੇ ਹੋ ਮਾਤਾ? ਉਹ ਬੋਲਿਆ।
ਸ਼ਹੀਦਾਂ ਦੀ ਤਾਂ
ਇੱਕ ਦੀ ਝਾਲ ਝੱਲਣੀ ਔਖੀ ਹੈ ਤੇ ਇਹ ਤਾਂ 40 ਹਨ ਪੁੱਤਰ, ਤੇ ਉਹ ਵੀ ਮੁਕਤੇ। ਮੇਰੇ ਪੁੱਤਰ ਦੀਆਂ ਅੱਖਾਂ ਦੀ ਰੋਸ਼ਨੀ ਨਹੀਂ ਹੈ, ਇਸ ਨਾਲ ਰੋਸ਼ਨੀ ਪਰਤ ਆਵੇਗੀ। ਇਸ ਨਾਲ ਤਾਂ ਮੇਰੇ ਪੁੱਤਰ ਦੀਆਂ ਉਹ ਅੱਖਾਂ ਖੁੱਲ੍ਹ ਜਾਣਗੀਆਂ ਜਿਨ੍ਹਾਂ ਦੀਆਂ ਅਸੀਂ ਸਦਾ ਅਰਦਾਸਾਂ ਕਰਦੇ ਹਾਂ। ਇਹ ਸ਼ਹੀਦਾਂ ਦੀ ਥਾਂ ਹੈ ਪੁੱਤਰ, 40 ਸ਼ਹੀਦਾਂ ਦੀ, ਜਿਨ੍ਹਾਂ ਨੂੰ ਸਤਿਗੁਰ ਰੁਤਬੇ ਬਖਸ਼ੇ ਰੋਸ਼ਨੀਆਂ ਦੇ ਵਣਜਾਰੇ। 40 ਮੁਕਤੇ ਇੱਥੇ ਹਨੇਰਿਆਂ ਦੇ ਮੱਥੇ ਪਾੜਦੇ ਜੂਝਦਿਆਂ ਸ਼ਹੀਦ ਹੋਏ, ਉਹ ਮੁਕਤੇ ਇਹਨਾਂ ਗੋਦ ਵਿੱਚ ਪੈ ਬੇਦਾਵਾ ਪੜਵਾਇਆ। ਉਹ ਬੇਦਾਵਾ ਜੋ ਸੱਚੇ ਪਾਤਸ਼ਾਹ ਨੇ ਸਰਸਾ, ਚਮਕੌਰ ਅਤੇ ਮਾਛੀਵਾੜੇ ਵੀ ਆਪਣੇ ਸੰਗ ਰੱਖਿਆ। ਖਿਦਰਾਣੇ ਦੀ ਢਾਬ ਨੂੰ ਮੁਕਤ ਜੋ ਕਰਨਾ ਸੀ। ਇਹ ਟੁੱਟੀਆਂ ਗੰਢਣ ਵਾਲੀ ਧਰਤ ਹੈ ਪੁੱਤਰ, ਇੱਥੋਂ ਦਾ ਜਰਾ ਜਰਾ ਕਰਾਮਾਤਾਂ ਕਰਨ ਵਾਲਾ ਹੈ। ਸੱਤ ਵਚਨ ਮਾਤਾ। ਆਖਦਿਆਂ ਬਾਲ ਨੇ ਉਸੇ ਚਰਨ ਕੁੰਡ ਵਿੱਚੋਂ ਚੂਲੀਆਂ ਲਈਆਂ ਤੇ ਧੰਨ ਸ਼ਹੀਦੋ ਸਿੰਘੋ ਆਖ ਛਕ ਲਈਆਂ ਤੇ ਆਪਣਾ ਜੀਵਨ ਐਸੇ ਹੀ ਅਸਥਾਨ ਦੇ ਲੇਖੇ ਲੱਗ ਜਾਣ ਦੀ ਅਰਦਾਸ ਕੀਤੀ। ਅਗਲੇ ਭਾਗ ਸੁਣਨ ਲਈ ਤੁਹਾਡਾ ਆਪਣਾ ਚੈਨਲ Khals kitab ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰੋ ਜੀ।